ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈਗੀ ਹੈ, ਇਹ ਇੱਕ ਕਾਰ ਚੋਰ ਗਿਰੋਹ ਦੇ ਰਿਗਾਰਡਿੰਗ ਹੈ, ਜਿਹੜਾ ਕਿ ਕਰੀਬ ਪਿਛਲੇ 14-15 ਸਾਲ ਤੋਂ ਐਕਟਿਵ ਸੀਗਾ। ਇਹ ਇੰਟਰਨੈਸ਼ਨਲ ਜਿਹੜੀ ਲਗਜ਼ਰੀ ਕਾਰਸ ਹੈਗੀ ਹੈ, ਮੈਜੋਰਟੀ ਇਹਨਾਂ ਦਾ ਟਾਰਗੇਟ ਹੁੰਦਾ ਸੀ ਲਗਜ਼ਰੀ ਕਾਰਸ ਜਿਹੜੀਆਂ ਸੀ, ਉਹਨੂੰ ਚੋਰੀ ਕਰਦੇ ਸੀਗੇ। ਇਹ ਬਿਲਕੁਲ ਇੱਕ ਇੰਟਰਨੈਸ਼ਨਲ ਲੈਵਲ ਤੇ ਨੈਟਵਰਕ ਜਿਹੜਾ ਬਣਿਆ ਹੋਇਆ ਇਹਨਾਂ ਦਾ। ਇਹ 'ਚ ਜਿਹੜੇ ਇਹਦਾ ਮਾਸਟਰਮਾਈਂਡ ਅਮਿਤ ਪੁੱਤਰ ਕਰਨ ਸਿੰਘ ਜਿਹੜਾ ਹੈਗਾ ਹੈ, ਇਹ ਰਹਿਣ ਵਾਲਾ ਰੋਹਤਕ ਹਰਿਆਣਾ ਦਾ ਹੈ। ਉਹਨੂੰ ਮੋਹਾਲੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਨਾਲ ਉਹਦਾ ਇੱਕ ਸਾਥੀ ਹੈ ਰਮੇਸ਼, ਇਹ ਵੀ ਰੋਹਤਕ ਹਰਿਆਣਾ ਦਾ ਰਹਿਣ ਵਾਲਾ, ਇਹਨੂੰ ਵੀ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਇਹ ਕਾਰ ਇੱਕ ਚੋਰੀ ਦੀ ਕਾਰ ਜਿਹੜੀ ਸੀਗੀ, ਉਹਨੂੰ ਸੇਲ ਕਰਨ ਆਏ ਸੀਗੇ ਇੱਥੇ ਮੋਹਾਲੀ ਦੇ ਵਿੱਚ। ਜਿਹੜਾ ਪਰਚੇਜ਼ਰ ਸੀਗਾ, ਉਹਨੂੰ ਸ਼ੱਕ ਹੋਇਆ, ਜਿਹਦੀ ਇਨਫੋਰਮੇਸ਼ਨ ਸਾਨੂੰ ਮਿਲੀ ਤੇ ਜਿਹਦੇ ਬੇਸਿਸ ਤੇ ਅਸੀਂ ਸਾਰੀ ਇਹ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ ਤੇ ਇਨਵੈਸਟੀਗੇਸ਼ਨ 'ਚ ਅੱਗੇ ਚੱਲਦੇ ਚੱਲਦੇ ਬਹੁਤ ਵੱਡਾ ਇੱਕ ਜਿਹੜਾ ਗਿਰੋਹ ਹੈ, ਇਹ ਟਰੇਸ ਹੋਇਆ ਹੈ। ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗੇ ਕਿ ਇਹ ਜਿਹੜੀ ਕੋਈ ਟੋਟਲ ਲਾਸ ਗੱਡੀ ਹੁੰਦੀ ਸੀ ਐਕਸੀਡੈਂਟ ਦੇ ਵਿੱਚ, ਉਹਨੂੰ ਖਰੀਦ ਲੈਂਦੇ ਸੀਗੇ। ਉਹਨੂੰ ਖਰੀਦ ਕੇ ਉਹਦੇ ਜਿਹੜੇ ਵੀ ਕ੍ਰੈਡੈਂਸ਼ੀਅਲ ਸੀਗੇ, ਉਹਦਾ ਗੱਡੀ ਦਾ number, chassis number, engine number, ਉਹ ਸੇਮ ਮਾਡਲ ਦੀ ਚੋਰੀ ਦੀ ਗੱਡੀ ਦੇ ਉੱਤੇ ਲਗਾ ਲੈਂਦੇ ਸੀਗੇ। ਉਹ ਲਗਾਉਣ ਤੋਂ ਬਾਅਦ ਫਿਰ ਉਹ ਜਾਂ ਤਾਂ ਸਿੱਧੇ ਤੌਰ ਤੇ ਮੋਸਟਲੀ ਨਾਰਥ ਈਸਟਰਨ ਸਟੇਟਸ ਵੇਚਦੇ ਸੀਗੇ, ਨਾਰਥ ਈਸਟਰਨ ਸਟੇਟਸ ਤੇ ਵੇਚਦੇ ਸੀਗੇ ਜਾਂ ਫਿਰ ਉਹਦੀ ਐਨਓਸੀ ਕਟਾ ਕੇ ਉਸ ਤੋਂ ਬਾਅਦ ਨਾਰਥ ਈਸਟ ਸਟੇਟ 'ਤੇ ਵੇਚਦੇ ਸੀਗੇ। ਸਾਡੇ ਇਹ ਵੀ ਧਿਆਨ ਚ ਆਇਆ ਕਿ ਇਹ ਗੱਡੀਆਂ ਨਾਰਥ ਈਸਟ ਸਟੇਟ ਤੋਂ ਵੀ ਅੱਗੇ ਕਈ ਵਾਰੀ ਮਿਆਂਮਾਰ ਵਗੈਰਾ ਵਾਲੇ ਪਾਸੇ ਵੀ, ਮਤਲਬ ਕ੍ਰਾਸ ਬਾਰਡਰ ਵੀ ਇਹ ਗੱਡੀਆਂ ਜਿਹੜੀਆਂ ਹੈਗੀਆਂ ਵੇਚੀਆਂ ਜਾਂਦੀਆਂ ਸੀ। ਹੁਣ ਤੱਕ ਦੀ ਸਾਡੀ ਪੁੱਛਗਿੱਛ ਦੇ ਦੌਰਾਨ ਕਰੀਬ 400 ਤੋਂ ਵੱਧ ਗੱਡੀਆਂ ਪਿਛਲੇ 10 ਤੋਂ 15 ਸਾਲਾਂ ਦੇ ਵਿੱਚ ਇਹਨਾਂ ਨੇ ਚੋਰੀ ਕਰਕੇ ਨਾਰਥ ਈਸਟ ਜਾਂ ਕ੍ਰਾਸ ਬਾਰਡਰ ਜਿਹੜੀਆਂ ਹੈਗੀਆਂ ਭੇਜੀਆਂ ਨੇ। ਸਾਨੂੰ ਇਹਨਾਂ ਦੇ ਵਿੱਚੋਂ ਕਰੀਬ 77 ਗੱਡੀਆਂ ਇਸ ਟਾਈਮ ਤੇ ਆਲਰੇਡੀ ਆਇਡੈਂਟੀਫਾਈ ਹੋ ਚੁੱਕੀਆਂ, ਜਿਨ੍ਹਾਂ ਦੀ ਰਿਕਵਰੀ ਇਸ ਟਾਈਮ ਤੇ ਚੱਲ ਰਹੀ ਹੈ। ਉਹਨਾਂ ਚੋਂ 9 ਲਗਜ਼ਰੀ ਗੱਡੀਆਂ ਜਿਹੜੀਆਂ ਰਿਕਵਰ ਹੋਈਆਂ ਨੇ, ਉਹ ਸਾਡੇ ਕੋਲ ਇੱਥੇ ਹੁਣ ਇਸ ਟਾਈਮ ਤੇ ਆਲਰੇਡੀ ਰਿਕਵਰ ਹੋ ਚੁੱਕੀਆਂ ਨੇ। ਉਹਦੇ ਵਿੱਚ ਪੰਜ ਫੋਰਚੂਨਰ ਕਾਰ, ਦੋ ਇਨੋਵਾ ਕ੍ਰਿਸਟਾ, ਇੱਕ ਕਰੇਟਾ ਤੇ ਇੱਕ ਬਰੀਜ਼ਾ ਜਿਹੜੀ ਕਾਰ ਹੈ, ਉਹ ਆਲਰੇਡੀ ਰਿਕਵਰਡ ਹੈ। ਇਹ 'ਚ ਜਿਹੜੇ ਦੋ ਬੰਦੇ ਫੜੇ ਗਏ ਨੇ, ਇਹਨਾਂ ਦੇ ਉੱਤੇ ਪਹਿਲਾਂ ਹੀ 20-20, 25-25 ਮੁਕੱਦਮੇ ਦਰਜ ਹੈ। ਤਾਂ ਇਹਨਾਂ ਦਾ ਕ੍ਰਿਮੀਨਲ ਬੜਾ ਮੇਜਰ ਬੈਕਗ੍ਰਾਉਂਡ ਹੈ ਤੇ ਵੱਖ-ਵੱਖ ਸਟੇਟਸ ਦੇ ਵਿੱਚ ਇਹ ਮੁਕੱਦਮੇ ਦਰਜ ਹੈ। ਜਿਹੜਾ ਇਹ ਅਮਿਤ ਹੈ, ਇਹਨੂੰ ਇੰਟਰਨੈਸ਼ਨਲ ਏਅਰਪੋਰਟ ਤੋਂ, ਉੱਥੋਂ ਅਸੀਂ ਟੀਮ ਆਪਣੀ ਲਾਈ ਹੋਈ ਸੀ, ਉੱਥੋਂ ਏਅਰਪੋਰਟ ਤੋਂ ਅਰੈਸਟ ਕੀਤਾ ਗਿਆ ਇਹਨੂੰ ਤੇ ਇਹ ਫਰਦਰ ਸਾਰਾ ਜਿਹੜਾ ਗਿਰੋਹ ਹੈ, ਉਹ ਤੋਂ ਪਰਦਾਫਾਸ਼ ਇਹਦੇ ਵਿੱਚੋਂ ਹੋਇਆ। ਇਹਦੇ ਵਿੱਚ ਇੱਕ ਹੋਰ ਬੰਦਾ ਇਨਵੋਲਵਡ ਹੈ, ਖਿਹੋਤੋ ਅਚੋਮੀ ਨਾਮ ਦਾ ਬੰਦਾ ਹੈ। ਇਹ ਨਾਗਾਲੈਂਡ ਦੀਮਾਪੁਰ ਦਾ ਰਹਿਣ ਵਾਲਾ ਹੈ, ਜਿਹੜਾ ਉੱਥੇ ਸਾਰੇ ਨਾਰਥ ਈਸਟ ਨੈਟਵਰਕ ਨੂੰ ਮੈਨੇਜ ਕਰਦਾ ਹੈ। ਇਹਦਾ ਹੀ ਇਹ ਅੱਗੇ ਜਿਹੜਾ ਚੋਰੀ ਕਰਨ ਵਾਲਾ ਇਹਦਾ ਜਿਹੜਾ ਵਿੰਗ ਸੀਗਾ, ਉਹ 'ਚ ਇਹ ਅਮਿਤ ਜਿਹੜਾ ਹੈਗਾ ਉਹਨੂੰ ਮੈਨੇਜ ਕਰਦਾ ਸੀਗਾ ਤੇ ਪੂਰੇ ਇੰਡੀਆ ਦੇ ਵਿੱਚੋਂ ਹੀ ਇਹ ਕਾਰਾਂ ਜਿਹੜੀਆਂ ਚੋਰੀ ਹੋਈਆਂ, ਜਿਹੜੀਆਂ ਅੱਗੇ ਜਾ ਕੇ ਉੱਥੇ ਨਾਰਥ ਈਸਟ 'ਚ ਸਪਲਾਈ ਕਰਦੇ ਸੀਗੇ। ਇਹ ਜਿਹੜੇ ਸਾਨੂੰ ਉਹ ਵੀ ਆਇਡੈਂਟੀਫਾਈ ਹੋ ਗਏ ਨੇ ਇਹਦੇ ਵਿੱਚ, ਜਿਹੜੇ ਗੱਡੀ ਨੰਬਰ, ਚੈਸੀਜ਼, ਜਿਹੜਾ ਚੈਸੀ ਨੰਬਰ ਜਾਂ ਇੰਜਨ ਨੰਬਰ ਜਿਹੜੇ ਪੰਚ ਕਰਦੇ ਸੀ, ਉਹ ਵੀ ਸਾਡੇ ਆਇਡੈਂਟੀਫਾਈਡ ਨੇ। ਉਹਨਾਂ ਨੂੰ ਵੀ ਅਸੀਂ ਕੇਸ ਨੋਮੀਨੇਟ ਕਰ ਰਹੇ ਹਾਂ। ਮੈਂ ਹਜੇ ਡਿਟੇਲ ਸ਼ੇਅਰ ਨਹੀਂ ਕਰ ਰਿਹਾ ਕਿਉਂਕਿ ਸਾਡਾ ਔਨਗੋਇੰਗ ਆਪਰੇਸ਼ਨ ਹੋ ਰਿਹਾ।
ਜਿਹੜੇ ਨੰਬਰ ਇਹ ਰੀਪੰਚ ਕਰਦੇ ਸੀ ਪਹਿਲਾਂ ਕਟਾ ਕੇ, ਉਹ ਕਿੱਥੇ ਕਰਾਉਂਦੇ?
Meerut.
Meerut. Was that the Muslim guy who was earlier also arrested from Meerut doing the same thing?
ਨਹੀਂ, ਇਹ ਡਿਫਰੈਂਟ ਡਿਫਰੈਂਟ ਮਾਡਲ ਹੈ।
ਸਰ, ਇਹ ਪਹਿਲਾਂ ਵੀ ਫੜੇ ਗਏ ਸੀ, ਜਿੱਦਾਂ ਤੁਸੀਂ ਦੱਸਿਆ। ਕਿੱਥੇ ਕਿੱਥੇ ਮਾਮਲੇ ਦਰਜ ਨੇ ਇਹਨਾਂ ਦੇ, ਜਿਹੜੇ ਇਹ ਮਾਸਟਰਮਾਈਂਡ ਇਹੀ ਨੇ?
ਇਹ ਜਿਹੜਾ ਚੋਰੀ ਵਾਲੇ ਮਾਸਟਰਮਾਈਂਡ ਜਿਹੜੇ ਹੈਗੇ, ਇਹਦੇ ਵਿੱਚ ਇਹ ਹੈ ਜਿਹੜਾ ਅਮਿਤ ਕੁਮਾਰ ਮੈਂ ਦੱਸਿਆ ਜਿਹੜਾ। ਇਹ ਜਿਹੜੇ ਹੈਗੇ ਪੂਰੇ ਇੰਡੀਆ ਦੇ ਵਿੱਚ ਹੀ ਇਹ ਮਾਮਲੇ ਦਰਜ ਹੈ। ਮੈਜੋਰਟੀ ਜਿਹੜੇ ਸਾਨੂੰ ਹਜੇ ਤੱਕ ਪਤਾ ਲੱਗਿਆ, ਨਾਰਥ ਇੰਡੀਆ ਦੇ ਪਤਾ ਲੱਗਿਆ। ਤਾਂ ਤੁਸੀਂ ਇਹ ਕਹਿ ਸਕਦੇ ਹੋ ਸਾਰੇ ਨਾਰਥ ਇੰਡੀਅਨ ਸਟੇਟਸ ਦੇ ਵਿੱਚ ਕਾਫੀ ਜਿਹੜੀਆਂ ਚੋਰੀ ਦੀਆਂ ਗੱਡੀਆਂ ਦੇ ਵਿੱਚ ਅੱਗੇ ਅੱਗੇ ਚੋਰੀ ਦੀਆਂ ਗੱਡੀਆਂ ਇਹਨਾਂ ਕੋਲ ਪਹੁੰਚ ਜਾਂਦੀਆਂ ਸੀਗੀਆਂ ਤੇ ਟੋਟਲ ਲਾਸ ਜਿਹੜੀ ਗੱਡੀ ਦਾ ਨੰਬਰ ਲਾਉਣ ਵਾਲਾ ਕੰਮ ਇਹਨਾਂ ਦਾ ਸੀਗਾ ਸਾਰਾ।
ਸਰ, ਕਿਉਂਕਿ ਲਗਜ਼ਰੀ ਗੱਡੀਆਂ ਹੀ ਸਾਰੀ, ਫੋਰਚੂਨਰ, ਰੇਂਜ ਰੋਵਰ ਵੀ ਗੱਡੀਆਂ ਨੇ, ਕ੍ਰਿਸਟਾ ਨੇ, ਇਹ ਹਾਈਟੈਕ ਗੱਡੀਆਂ ਨੇ, ਲੇਕਿਨ ਇਹਨਾਂ ਨੂੰ ਚੋਰੀ ਕਿਸ ਤਰ੍ਹਾਂ ਕਰਦੇ ਸੀ? ਕੋਈ ਇਹਨਾਂ ਦੇ ਕੋਲ ਕੋਈ ਇਕਵਿਪਮੈਂਟ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ਾਂ ਹੁੰਦੀ ਸੀ?
ਨਹੀਂ, ਇਹ ਹਜੇ ਇਹਨਾਂ ਦੇ ਅੱਗੇ ਚੋਰੀ ਵਾਲੇ ਬੰਦੇ ਅਲੱਗ ਹੈ। ਇਹ ਤਾਂ ਬੇਸਿਕਲੀ ਜੇ ਆਪਾਂ ਕਹਿੰਦੇ ਹਾਂ ਨਾ ਬਿਗ ਫਿਸ਼, ਇਹ ਚੋਰੀ ਕਰਨ ਦੀ, ਗੱਡੀ ਚੋਰੀ ਹੋਣ ਤੋਂ ਬਾਅਦ ਜਿੱਥੇ ਜਾਂਦੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਜਾਂਦੀ ਕਿੱਥੇ ਸੀ ਚੋਰੀ ਇਹ ਇਹਨਾਂ ਕੋਲ ਜਾਂਦੀ ਸੀ ਗੱਡੀ।
ਚੋਰੀ ਕਰਨ ਵਾਲੇ ਹੋਰ ਹੈ?
ਚੋਰੀ ਕਰਨ ਵਾਲੇ ਤਾਂ ਅੱਗੇ ਲੋਕਲ ਬੰਦੇ ਜਿਹੜੇ ਅੱਗੇ ਇਹਨਾਂ ਨੂੰ ਵੇਚਦੇ ਸੀ ਗੱਡੀਆਂ, ਜਿਹੜੇ ਇਹ ਗੱਡੀਆਂ ਲੈ ਕੇ ਉਸ ਤੋਂ ਬਾਅਦ ਉਹਨਾਂ ਦਾ ਨੰਬਰ ਤੇ ਜਿਵੇਂ ਮੈਂ ਦੱਸਿਆ ਉਹ engine number, chassis number ਪੰਚ ਕਰਦੇ ਸੀ।
ਇਹ ਸਾਰਾ ਸਰ ਟੈਂਪਰ ਕਰਕੇ ਗੱਡੀਆਂ ਦਾ?
ਟੈਂਪਰ ਕਰਕੇ ਸਾਰਾ।
ਟੋਟਲ ਲਾਸ ਗੱਡੀਆਂ ਦਾ ਜ਼ਿਕਰ ਇੱਥੇ ਹੋਇਆ ਕਿ ਇਹਨਾਂ ਦੀ ਕੋਈ ਇਦਾਂ, ਮਤਲਬ ਇਹਨਾਂ ਦੀ ਗੈਰੇਜ ਵਿੱਚ ਗੱਡੀਆਂ ਆਉਂਦੀਆਂ ਸੀਗੀਆਂ ਜਾਂ ਫਿਰ ਇਹਨਾਂ ਦੇ ਕੋਈ ਗੈਰੇਜਸ ਨਾਲ ਟਾਈ ਅਪ ਸੀਗੇ ਕਿ ਜਿਹੜੇ ਟੋਟਲ ਲਾਸ ਗੱਡੀਆਂ ਦੀ ਡਿਟੇਲਸ ਇਹਨਾਂ ਤੱਕ ਪਹੁੰਚਦੀਆਂ ਸੀਗੀਆਂ?
ਨਹੀਂ, ਟੋਟਲ ਲਾਸ ਗੱਡੀਆਂ ਦੀ ਡਿਟੇਲ ਤਾਂ ਰੂਟੀਨਲੀ ਹੀ ਅਵੇਲੇਬਲ ਹੁੰਦੀ ਹੈ ਤੇ ਇਹਨਾਂ ਦਾ ਕੋਈ ਗੈਰੇਜ ਨਹੀਂ ਸੀ ਸਪੈਸੀਫਿਕਲੀ।
ਇੰਸ਼ੋਰੈਂਸ ਕੰਪਨੀ ਦਾ ਲਿੰਕ ਨਿਕਲਿਆ?
ਨਹੀਂ, ਹਜੇ ਤੱਕ ਨਹੀਂ ਆਇਆ, ਹਜੇ ਤੱਕ ਨਹੀਂ ਆਇਆ।
ਸਰ, ਬਾਹਰ ਕਿਹੜੀ ਕੰਟਰੀਆਂ 'ਚ ਭੇਜਦੇ ਸੀ?
ਇਹ ਮੇਨਲੀ ਜਿਹੜਾ ਨਾਰਥ ਈਸਟ ਦੇ ਨਾਲ ਆਪਣੀ ਕੰਟਰੀਜ਼ ਲੱਗਦੀਆਂ, ਮੇਨਲੀ ਸਾਨੂੰ ਮਿਆਂਮਾਰ ਦਾ ਇਸ ਟਾਈਮ ਤੇ ਜਿਹੜਾ ਹੈ ਪਤਾ ਲੱਗਿਆ, ਜਿੱਥੇ ਕਿ ਗੱਡੀਆਂ ਕਾਫੀ ਇਹਨਾਂ ਨੇ ਸਪਲਾਈ ਕੀਤੀ।
ਟੋਟਲ ਹੁਣ ਤੱਕ ਸਰ ਕਿੰਨੀਆਂ ਕੁ ਟਰੇਸ ਹੋਈਆਂ ਹੋਰ, ਕੁਝ ਆਈਡੀਆ ਲਮਸਮ?
ਇਹ ਸਾਡੀਆਂ ਟੋਟਲ 400 ਤੋਂ ਉੱਪਰ ਗੱਡੀਆਂ ਮੰਨ ਚੁੱਕੇ ਨੇ ਇਹ, ਜਿਹੜੀਆਂ ਇਹਨਾਂ ਨੇ ਚੋਰੀ ਕਰਕੇ ਅੱਗੇ ਇਸ ਤਰੀਕੇ ਨਾਲ, ਇਸ ਮੋਡਸ ਆਪਰੈਂਡੀ ਨਾਲ ਅੱਗੇ ਵੇਚੀਆਂ ਨੇ ਤੇ ਸਾਨੂੰ ਕਰੀਬ 77 ਦੇ ਆਸ-ਪਾਸ ਗੱਡੀਆਂ ਜਿਹੜੀਆਂ ਇਹ ਚ ਟਰੇਸ ਹੋ ਚੁੱਕੀਆਂ ਨੇ ਕਿ ਜਿਹੜੀਆਂ ਇੱਥੇ ਕੀਤੀਆਂ।
ਕਿੱਦਾਂ ਕਰਦੇ ਸਰ? ਕਿਉਂਕਿ ਸਿੱਧੀਆਂ ਮਤਲਬ ਅੱਗੋਂ ਉਹ ਮਤਲਬ ਇਹ ਉਹ ਮੋਡਸ ਆਪਰੈਂਡੀ ਕੀ ਸੀ ਨਾ ਸੇਲ ਕਰਨ?
OLX ਤੇ ਪਾਉਂਦੇ ਸੀ ਜਾਂ
ਇਹ ਚ ਦੋ ਤਰੀਕੇ ਸੀ। ਇੱਕ ਤਾਂ ਸੇਮ ਨੰਬਰ ਗੱਡੀ ਅੱਗੇ ਨਾਰਥ ਈਸਟ ਵੇਚ ਦਿੰਦੇ ਸੀਗੇ ਜਾਂ ਫਿਰ ਉਹ ਤੇ NOC ਕਟਾ ਕੇ ਜਿਵੇਂ ਆਪਾਂ ਸਟੇਟ ਟੂ ਸਟੇਟ ਚੇਂਜ ਕਰਦੇ ਹੁੰਦੇ ਹਾਂ, ਉਸ ਹਿਸਾਬ ਨਾਲ ਕਰਦੇ ਸੀ। ਜਿਹੜਾ ਬੰਦਾ ਮੈਂ ਦੱਸਿਆ ਖੇਹਰ ਤੋਂ ਚੋਮੀ ਜਿਹੜਾ ਹੈਗਾ, ਇਹ ਬੰਦਾ ਇਹਦੇ ਥਰੂ ਵੇਚਦੇ ਸੀ। ਹੁਣ ਜਦੋਂ ਇਹਦੀ ਅਰੈਸਟ ਹੋਊਗੀ, ਉਸ ਤੋਂ ਬਾਅਦ ਸਾਰੀ ਚੀਜ਼ਾਂ ਕਲੀਅਰ ਹੋਣਗੀਆਂ।
ਇਹਦਾ
ਇਨਵੈਸਟੀਗੇਸ਼ਨ ਜਾਰੀ ਹੈ ਤੇ ਇਹਦੇ ਰੇਡ ਸਾਡੀਆਂ ਚੱਲ
ਰਹੀਆਂ। Any involvement of the government official, ਕਿਸੇ ਗਵਰਨਮੈਂਟ ਅਫੀਸ਼ੀਅਲ ਦੀ ਇਨਵੋਲਵਮੈਂਟ ਹੋਵੇ ਜਿਹੜੇ ਇਹਨਾਂ ਦੀ ਹੈਲਪ ਕਰਦੇ ਸੀਗੇ ਗੱਡੀਆਂ ਦੇ ਟ੍ਰਾਂਸਫਰ ਕਰਾਉਣ ਦੇ ਵਿੱਚ ਜਾਂ ਫਿਰ ਕੋਈ ਜਿੱਦਾਂ ਐਨਓਸੀਜ਼ ਕੱਟੀਆਂ ਜਾ ਰਹੀਆਂ ਨੇ, ਉਸ ਦੇ ਵਿੱਚ ਕੋਈ ਅਫੀਸ਼ੀਅਲ?
ਨਹੀਂ, ਇਹਦੇ ਵਿੱਚ ਹਜੇ ਤੱਕ ਜੋ ਇਹਨਾਂ ਦਾ ਮੋਡਸ ਆਪਰੈਂਡੀ ਹੈ, ਉਹਦੇ ਵਿੱਚ ਗਵਰਨਮੈਂਟ ਦੀ ਕਿਸੇ ਆਫੀਸ਼ੀਅਲ ਦੀ ਇਨਵੋਲਵਮੈਂਟ ਨਹੀਂ ਲੱਗਦੀ ਹੈ, ਪਰ ਫਿਰ ਵੀ ਡਿਊਰਿੰਗ ਇਨਵੈਸਟੀਗੇਸ਼ਨ ਦੇ ਕਿਸੇ ਦੀ ਵੀ ਇਨਵੋਲਵਮੈਂਟ ਆਉਂਦੀ ਹੈ, will take action upon.
Sir, ਇਹਦੇ ਵਿੱਚ ਇੱਕ ਅਹਿਮ ਗੱਲ ਹੈ ਕਿ ਟੋਟਲ ਲਾਸ ਗੱਡੀਆਂ ਲੈਂਦੇ ਸੀ, ਇਹ ਕਿਸ ਤਰ੍ਹਾਂ ਲੈਂਦੇ ਸੀ, ਕਿਹਦੇ ਨਾਲ ਸੰਪਰਕ ਸੀਗਾ? ਇਹ ਵੀ ਕੋਈ ਕੰਪਨੀ ਦੇ ਨਾਲ ਕੋਈ ਸੰਪਰਕ ਹੈ, ਲੋਕਲ ਇਨਵੋਲਵਮੈਂਟ ਕੋਈ ਸਾਹਮਣੇ ਆਈ ਹੈ?
ਇਹ ਤਾਂ ਜਿੱਥੇ ਵੀ ਕੋਈ ਟੋਟਲ ਲਾਸ ਗੱਡੀ ਹੁੰਦੀ ਹੈ, ਉੱਥੇ ਉਹਨਾਂ ਨਾਲ ਤਾਲਮੇਲ ਕਰਕੇ ਉਹਨੂੰ ਖਰੀਦ ਲੈਂਦੇ ਸੀ। ਤਾਂ ਇਹ ਕੋਈ ਐਸ ਸੱਚ ਕੋਈ ਇਹਨਾਂ ਦਾ ਗੈਰੇਜ ਵਾਲਾ ਜਾਂ ਫਿਰ ਕੋਈ ਕੰਪਨੀ ਦੇ ਨਾਲ ਇਨਵੋਲਵਮੈਂਟ ਡਾਇਰੈਕਟਲੀ ਨਹੀਂ ਸੀ, ਜਿੱਥੇ ਵੀ ਅਵੇਲੇਬਲ ਹੁੰਦੀ ਸੀ ਇਹਨੂੰ ਲੈ ਲੈਂਦੇ।
ਮਤਲਬ ਕੋਈ ਸਕ੍ਰੈਪ ਡੀਲਰ ਹੋਵੇ ਜਾਂ ਕਿਸੇ ਵੀ ਤਰੀਕੇ ਨਾਲ, ਉਹਨਾਂ ਦੇ ਵਿੱਚ ਇਹਨਾਂ ਇਨ ਟੱਚ ਸੀਗੇ?
ਹਾਂ, ਇਹ ਸਾਰਿਆਂ ਨਾਲ ਹੀ ਟੱਚ ਦੇ ਵਿੱਚ ਸੀ, ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਹ ਸਪੈਸੀਫਿਕ ਆਹੀ ਬੰਦਾ ਸੀਗਾ ਕਿ ਇਸੇ ਤੋਂ ਹੀ ਲੈਂਦੇ ਸੀਗੇ। ਉਹ ਵੀ ਜਿਹੜੇ ਬੰਦੇ ਇਹਨਾਂ ਦੇ ਡੈਡੀਕੇਟਿਡ ਸਾਹਮਣੇ ਆਉਣਗੇ ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ।
ਤੇ ਸਰ, ਗੱਡੀ ਦਾ ਰੇਟ ਕੀ ਰੱਖਦੇ ਸੀ? ਹੁਣ ਤੱਕ ਦੀ ਇਨਵੈਸਟੀਗੇਸ਼ਨ ਕੁਝ ਆਇਆ ਕਿ ਗੱਡੀ ਦਾ ਰੇਟ ਜਿਹੜਾ ਹੈ?
ਮਾਰਕੀਟ ਰੇਟ ਤੇ ਵੇਚਦੇ ਸੀ। ਬੇਸਿਕਲੀ ਸਰ, ਇਹ ਚੋਰੀ ਪਹਿਲਾਂ ਗੱਡੀ ਖਰੀਦ ਕੇ then ਉਸ ਮਾਡਲ ਦੀ ਚੋਰੀ ਕਰਦੇ ਸੀ।
ਜਿਹੜੀ ਟੋਟਲ ਲਾਸ ਗੱਡੀ ਖਰੀਦੀ।
ਟੋਟਲ ਲਾਸ ਗੱਡੀ ਦੀ ਸੇਮ ਗੱਡੀ, ਮਤਲਬ ਜਿੱਦਾਂ white colour।
ਮੰਨ ਲਓ Fortuner white colour, same ਉਹੀ ਮਾਡਲ, ਫਿਰ ਉਹੀ ਗੱਡੀ ਚੋਰੀ ਦੀ ਡਿਮਾਂਡ ਕਰਦੇ ਸੀ ਕਿ ਸਾਨੂੰ ਜੀ ਆਹੀ ਚੋਰੀ ਦੀ ਆਹੀ ਗੱਡੀ ਚਾਹੀਦੀ ਹੈ। ਉਹ ਸੇਮ ਮਾਡਲ ਤਾਂ ਕਿ ਟੈਂਪਰ ਕਰਕੇ ਟੋਟਲ ਲਾਸ ਗੱਡੀ ਦਾ ਹਾਂਜੀ, ਗੱਡੀ ਇਹਨਾਂ ਨੇ ਖਰੀਦੀ ਹੁੰਦੀ ਸੀ, ਟੋਟਲ ਲਾਸ ਉਹਨਾਂ ਦੇ ਨਾਲ ਹੋ ਜਾਂਦਾ।
ਉਹਦੇ ਤੇ ਫਿਰ ਟੈਂਪਰ ਕਰਕੇ ਉਹਦੀ ਆਰਸੀ ਸ਼ੋਅ ਕਰਦੇ ਸੀ। ਤੇ ਸਰ, ਬੜਾ ਫਿਰ ਤਾਂ ਮੁਸ਼ਕਿਲ ਹੋ, ਜੇ ਬਾਈ ਚਾਂਸ ਕਿਸੇ ਸੈਕਿੰਡ ਪਰਸਨ ਦੀ ਗੱਡੀ ਚੋਰੀ ਹੋਈ ਹੈ ਤਾਂ ਉਹਨੂੰ ਫਿਰ ਕਿੱਦਾਂ ਪਤਾ ਚੱਲੂਗਾ ਕਿ ਮੇਰੀ ਗੱਡੀ ਟੈਂਪਰ?
ਅਲਟੀਮੇਟਲੀ ਜਿਹੜਾ ਟੈਂਪਰ ਵਾਲਾ ਚੀਜ਼ ਆ, ਉਹ ਵੈਰੀਫਾਈ ਹੋ ਹੀ ਸਕਦੀ ਹੈ, ਤਾਂ ਹੀ ਟਰੇਸ ਹੋਇਆ ਨਾ। ਇਹ ਜਿਹੜਾ ਬੰਦਾ ਸਾਡੇ ਕੋਲ ਜਿਹੜਾ ਫੜਿਆ ਗਿਆ ਗੈਂਗ, ਇਹ ਮੋਹਾਲੀ ਦੇ ਵਿੱਚ ਮੋਹਾਲੀ ਦਾ ਪਰਚੇਜ਼ਰ ਸੀਗਾ, ਜਿਹਨੂੰ ਇਹ ਗੱਡੀ ਵੇਚਣਾ ਚਾਹੁੰਦੇ ਸੀਗੇ। ਉਹਨੂੰ ਸ਼ੱਕ ਪਿਆ, ਉਹਨੇ ਸਾਨੂੰ ਇਨਫੋਰਮ ਕੀਤਾ, ਜਿੱਥੋਂ ਇਹ ਗੱਲ ਸਾਰੀ ਨਿਕਲੀ।
ਤੇ ਪਹਿਲਾਂ ਵੀ ਸਰ, ਮੋਹਾਲੀ ਦੇ ਵਿੱਚ ਗੱਡੀ ਇਹਨਾਂ ਨੇ ਵੇਚੀ ਹੈ ਕੋਈ ਹੁਣ ਤੱਕ ਇਨੀਸ਼ੀਅਲ ਇਨਵੈਸਟੀਗੇਸ਼ਨ?
ਨਹੀਂ, ਹਜੇ ਤੱਕ ਨਹੀਂ ਆਈ। ਮੋਸਟਲੀ ਗੱਡੀਆਂ ਜਿਵੇਂ ਕਿ ਦੱਸਿਆ ਨਾਰਥ ਈਸਟ ਜਾਂਦੀਆਂ ਸੀ ਇਹ ਚ, ਪਰ ਡੈਫੀਨੇਟਲੀ ਇੱਥੇ ਵੀ ਲੋਕਲ ਵੀ ਵੇਚਦੇ ਸੀ ਕੁਝ ਗੱਡੀਆਂ।
और मुकदमे दर्ज हैं, वो लूट के या चोरी के
मोस्टली गाड़ी चोरी की।
सर, इसमें कोई इंश्योरेंस कंपनी का या इंश्योरेंस का भी कोई लिंक आ रहा है सर?
नहीं, अभी तक अभी तक ऐसा कोई डायरेक्ट मतलब इन्वॉल्वमेंट, इनके साथ इन्वॉल्वमेंट नहीं आई है इनके साथ।
उसकी बात चल रही है।
ਸਰ, ਇੱਕ ਏਅਰਪੋਰਟ ਤੋਂ ਫੜਿਆ, ਦੂਸਰਾ ਬੰਦਾ ਕਿੱਥੋਂ ਫੜਿਆ?
4-5 ਸਾਲ ਪਹਿਲਾਂ
ਦੂਸਰਾ ਬੰਦਾ ਇੱਥੋਂ ਮੋਹਾਲੀ ਸੋਹਾਣੇ ਤੋਂ ਲੋਕਲ।
ਸਰ, 4-5 ਸਾਲ ਪਹਿਲਾਂ ਚੰਡੀਗੜ੍ਹ ਪੁਲਿਸ ਨੇ ਵੀ ਕੀਤੇ, ਇਹ ਉਹੀ ਗਰੋਹ ਨੇ ਜਾਂ ਫਿਰ ਇਹ ਦੂਜਾ ਗਰੋਹ ਹੈ?
ਨਹੀਂ, ਇਹ ਡਿਫਰੈਂਟ ਹੈ। ਇਹ ਤਾਂ 10-15 ਸਾਲ ਤੋਂ ਐਕਟਿਵ ਹੈ। ਨਹੀਂ, ਫਿਰ ਜਿਹੜੇ ਹੈਗੇ ਹੈ, ਮਤਲਬ ਇਹ 'ਚ ਜਿਹੜਾ ਨਾਰਥ ਈਸਟ ਵਾਲੇ ਜਿਹੜੇ ਬੰਦੇ ਆ, ਇਹ ਪਿਛਲੇ 10 ਤੋਂ ਉੱਪਰ ਸਾਲਾਂ ਤੋਂ ਐਕਟਿਵ ਇਸ ਚੀਜ਼ ਤੇ ਇਹ ਗੱਡੀਆਂ ਦਾ ਨੰਬਰ ਇੰਨਾ ਹਾਈ ਹੈ।
ਸਰ, ਹਜੇ ਤੱਕ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ ਫਿਲਹਾਲ?
ਹਜੇ ਤੱਕ।
ਜਿਹੜਾ ਡੀਲਰ ਨੇ ਡਿਸਕਵਰ ਕੀਤਾ, ਉਹਨੂੰ ਕੀ ਸ਼ੱਕ ਪਿਆ ਸੀਗਾ? What did he mention?
ਮਤਲਬ ਕੀ ਆਇਡੈਂਟੀਫਾਈ ਉਹਨੇ ਕੀਤਾ ਕੋਈ ਪਾਰਟੀ?
ਉਹ ਥੋੜ੍ਹੀ ਜਿਹੀ
ਪਬਲਿਕ ਨੂੰ ਵੀ ਅਵੇਅਰ ਰਹੇ, ਕੋਈ ਕਈ ਵਾਰ ਡਾਇਰੈਕਟ ਵੇਚ ਜਾਂਦੇ ਆ।
ਉਹਨੂੰ ਕੋਈ ਰੇਟ ਦਾ ਸ਼ੱਕ ਪਿਆ ਕਿ ਉਹਨੂੰ ਵੀ ਹਾਂ ਵੀ ਕਿ ਸਡਨਲੀ ਉਹ ਰੇਟ X ਮੰਗਿਆ ਤਾਂ X ਤੋਂ ਸਡਨਲੀ ਉਹ ਬਹੁਤ ਘਟਾ ਲਿਆ ਰੇਟ, ਤਾਂ ਉਸ ਕਰਕੇ ਉਹਨੂੰ ਸ਼ੱਕ ਜਿਹਾ ਪਿਆ ਕਿ ਗੱਡੀ ਹੈਗੀ ਹੈ। ਜਦੋਂ ਉਹਨੇ ਇੰਜਨ ਨੰਬਰ, ਚੈਸੀ ਨੰਬਰ ਵਗੈਰਾ ਚੈੱਕ ਕੀਤਾ ਹੋਣਾ ਹੈ, ਤਾਂ ਉਹ ਦੇਖਣ ਜਦੋਂ ਜਿੰਨਾ ਮਰਜ਼ੀ ਤੁਸੀਂ ਟੈਂਪਰ ਕਰ ਲਓ, ਅਲਟੀਮੇਟਲੀ ਉਹਦੇ ਤੁਹਾਨੂੰ ਨਿਸ਼ਾਨ ਇੰਪ੍ਰਿੰਟਸ ਦਿਖ ਹੀ ਜਾਂਦੇ ਨੇ।
ਤਰ੍ਹਾਂ ਦਾ ਸਿਸਟਮ।
ਰੀਫੈਬਰੀਕੇਟਡ ਦਾ ਫਰਕ ਪਤਾ।